ਮਾਮਲਾ?
ਮਾਮਲਾ ਇਹ ਹੈ ਕਿ ਅੱਜ ਨ- ਨਜਾਇਜ਼ ਤੌਰ ਦੇ ਉੱਤੇ ਪਾਰਕ ਦੇ ਵਿੱਚ ਬੱਚਿਆਂ ਦਾ ਹੱਕ ਮਾਰ ਕੇ ਇਹ ਸੌ ਕੁ ਇਹਨਾਂ ਕੋ ਝੁੰਗੇ 'ਚ ਪਲੇਟਾਂ ਵਾ, ਜਿਹੜੇ ਬੰਦੇ ਇਹ ਬਣਵਾਉਣ ਡੇ ਆ, ਸੌ ਕੁ ਪਲੇਟਾਂ ਤੇ ਚਾਰ ਪਤੀਲੇ ਹੋਣੇ, ਉਹ ਵੀ ਬਿਨਾਂ ਢੱਕਣਾ ਤੋਂ, ਜਿਹੜਾ ਜਿਹਦੇ ਵਾਸਤੇ ਆ ਸੱਤਰ ਹਜ਼ਾਰ ਰੁਪਇਆ ਇੱਕ ਥਾਂ ਇਹਨਾਂ ਨੇ ਫੂਕਿਆ ਤੇ ਆ ਦੁਬਾਰਾ ਇਹ ਅ, ਪਾਰਕ ਦੇ ਵਿੱਚ ਬੱਚਿਆਂ ਦਾ ਰਾਈਟ ਖਤਮ ਕਰਕੇ ਇਹ ਨਜਾਇਜ਼ ਉਸਾਰੀਆਂ ਕਰਦੇ ਆ ਇਹ ਨਜਾਇਜ਼। ਬੱਚੇ ਜੇਕਰ ਅਗਰ ਲਾਗੋ ਲਾਗੋ ਲੋਕ ਇਹਨਾਂ ਨੂੰ ਮਨੇ ਮਨਾ ਕਰਦੇ ਆ ਤੇ ਉਹਨਾਂ ਦੇ ਉੱਤੇ ਇਹ ਆਪਣਾ ਰੋਬ ਜਮਾਉਂਦੇ ਨੇ। ਤੇ ਇਹ ਇਹ ਜਿਹੜਾ ਸਾਰਾ ਕੰਮ ਹੋ ਰਿਹਾ ਹੈ ਜਸਪਾਲ ਸਰਪੰਚ ਦੀ ਸ਼ਹਿ ਦੇ ਨਾਲ ਹੋ ਰਿਹਾ ਇਹ ਕੰਮ। ਕਿਉਂ ਜੀ ਦੋਸਤੋ, ਕਿਹਦੀ ਕਿਹਦੀ ਸ਼ਹਿ ਦੇ ਨਾਲ ਹੋ ਰਿਹਾ? ਸਰਪੰਚ ਦੀ ਸ਼ਹਿ ਨਾਲ ਹੋ ਰਿਹਾ ਕਿ ਨਹੀਂ ਹੋ ਰਿਹਾ?
ਆ ਵੀ ਪਰ ਜਗਾਲੇ ਵੇ ਮੈਂ ਕਦੋਂ ਦੇਖਣਾ।
ਇੱਧਰ ਆਓ ਬੱਚਿਓ, ਦੱਸੋ ਇੱਥੇ ਕੀ ਹੋਣਾ ਚਾਹੀਦਾ?
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਵਿਕਰਮਜੀਤ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਪਾਲ ਐਵਨਿਊ ਤੋਂ।
ਕੀ ਗੱਲ ਕੀ ਹੋਈ ਅੱਜ?
ਗੱਲ ਇਦਾਂ ਹੋਈ ਹੈ ਜੀ, ਇਹ ਦੇਖੋ ਬੱਚਿਆਂ ਦੇ ਖੇਡਣ ਯੋਗ ਇਹ ਪਾਰਕ ਹੈ, ਵਿੱਚੋਂ ਝੂਲੇ ਲੱਗੇ ਆ ਸਾਰੇ, ਦੇਖੋ ਤੁਸੀਂ ਵੇਖ ਵੇਖਣ ਡਏ ਹੋ। ਇਹਦੀ ਸਫਾਈ ਤੇ ਕਰਾਉਣੀ ਨਹੀਂ। ਕੁਛ ਚਾਰ ਕੁ ਬੰਦੇ ਆ ਜਿਹੜੇ ਜਸਪਾਲ ਸਰਪੰਚ ਦੇ ਕਹਿਣੇ ਦੇ ਹੋ ਕੇ ਉਹਦਾ ਉਹ ਉਹ ਸ- ਜਸਪਾਲ ਸਰਪੰਚ ਹੀ ਇਹ ਕਰਵਾਉਂਦਾ ਵਾ। ਇਹ ਕੀ ਇਹਨੂੰ ਕਹਿੰਦੇ ਆ, ਕਦੀ ਕਿਤੇ ਕੋਠੜੀ ਜੀ ਪਾ ਲੈਂਦੇ ਆ। ਭਾਜੀ ਜ਼ਰੂਰ ਸਿਰਫ ਇਹਨਾਂ ਕੋਲੋਂ ਚਾਰ ਪਤੀਲੇ ਤੇ ਸੌ ਕੁ ਪਲੇਟਾਂ ਵਾ, ਜਿਹਦੇ ਪਿੱਛੇ ਸੱਤਰ ਹਜ਼ਾਰ ਰੁਪਏ ਦੀ ਇੱਕ ਡੰਡ ਲਾਈ ਇਹਨਾਂ ਨੇ। ਤੇ ਪਹਿਲਾਂ ਇ- ਇੱਥੇ ਲਾਗੇ ਅ, ਕੋਲਾ ਸਿੰਘ ਆ, ਉਹਨਾਂ ਦੀ ਨਿੱਜੀ ਰਸਤਾ ਵਾ, ਕੌਲਨੀ ਨਾਈਜ਼ਰਾਂ ਨੇ ਵੀ ਉਹਨਾਂ ਨੂੰ ਰਸਤਾ ਦਿੱਤਾ ਹੋਇਆ ਉਹਨਾਂ ਦੀ ਪੈਲੀ ਨੂੰ। ਪਹਿਲਾਂ ਉਹਨਾਂ ਦੀ ਪੈਲੀ ਦੇ ਅੱਗੇ ਇਹਨਾਂ ਨੇ ਆਹ ਕੋਠੜੀ ਜੀ ਬਣਾਈ, ਹੁਣ ਨਜ਼ਰ ਮਾਰੋ ਆਹ ਪਾਰਕ ਦੇ ਸਾਹਮਣੇ ਇਹਨਾਂ ਨੇ ਕੀ ਇਹਨੂੰ ਕਹਿੰਦੇ ਕੋਠੀ ਬ- ਕ- ਪਾਰਕ ਦੇ ਵਿੱਚ ਕੋਠੀ ਬ- ਅ, ਕੋਠੀ ਜੀ ਬਣਾਉਣ ਲੱਗ ਪਏ, ਕਮਰਾ ਜਿਹਾ ਸਿਰਫ ਭਾਂਡੇ ਰੱਖਣ ਵਾਸਤੇ। ਤੇ ਆ ਆ ਬੱਚਿਆਂ ਦਾ ਭਵਿੱਖ ਕੀ ਕਿੱਥੇ ਜਾਊਗਾ ਜੀ?
ਤੁਸੀਂ ਇਸ ਸੰਬੰਧ ਚ ਮਿਲੇ, ਇਸ ਸੰਬੰਧ ਨੂੰ ਕਿਹਾ ਕੁਛ ਤੁਸੀਂ?
ਸਰਪੰਚ ਸਾਹਿਬ ਨੂੰ ਇੱਥੇ ਬੁਲਾਇਆ ਆਪਾਂ, ਮੀਟਿੰਗ ਰੱਖੀ ਸੀ ਅ, ਤੇਈ ਤਰੀਕ ਮੀਟਿੰਗ ਰੱਖੀ ਸ਼ਾਮ ਦੇ ਪੰਜ ਵਜੇ। ਮੈਂ ਫੋਨ ਕੀਤਾ ਉਹਨਾਂ ਨੂੰ ਪਹਿਲਾਂ, ਮੈਂ ਤਿੰਨ ਤੇਈ ਤੇ ਫੋਨ ਕੀਤਾ। ਉਹ ਆਪਣੇ ਮਹਾਰਾਜ ਦੇ ਜਾਂਦੇ ਨੇ ਐਤਵਾਰ ਨੂੰ, ਉੱਥੇ ਸੇਵਾ ਤੇ ਉਹ ਗਏ ਹੋਏ ਸੀ। ਉਹ ਵਾਪਸੀ ਚ ਆਉਂਦੇ ਆਉਂਦਿਆਂ ਨੂੰ ਮੈਂ ਕਿਹਾ, ਸਰਪੰਚ ਸਾਹਿਬ ਅੱਜ ਸ਼ਾਮ ਪੰਜ ਵਜੇ ਮੀਟਿੰਗ ਰੱਖਣੀ ਆ ਆਪਾਂ, ਇਹ ਤੁਹਾਡੇ ਬੰਦੇ ਮੈਂ ਕਿਹਾ ਖਰਾਬ ਕਰਦੇ ਪਏ ਆ ਸਾਨੂੰ ਤੇ ਇਹ ਹਟਦੇ ਨਹੀਂ ਸਾਡੇ ਕਹਿਣ ਦੇ ਨਾਲ, ਕਦੀ ਕਿਤੇ ਆ ਆਪਣਾ ਕੋਠੜੀ ਜੀ ਬਣਾ ਲੈਂਦੇ, ਕਦੀ ਕਿਤੇ ਬਣਾ ਲੈਂਦੇ ਆ। ਤੇ ਇਹ ਬੱਚਿਆਂ ਦੇ ਭਵਿੱਖ ਦੇ ਨਾਲ ਮੈਂ ਕਿਹਾ ਇਹ ਚੀਜ਼ਾਂ ਜੁੜੀਆਂ ਵਾ, ਆਪਾਂ ਇਹਨੂੰ ਸਰਪੰਚ ਸਾਹਿਬ ਬਹਿ ਕੇ ਨਜਿੱਠੀਏ।
ਤੇ ਸਰਪੰਚ ਸਾਹਿਬ ਆਏ ਆ, ਸਰਪੰਚ ਸਾਹਿਬ ਨੇ ਤੇ ਸਾਡੀ ਕਹਿਣਾ, ਸਾਡੀ ਗੱਲ ਕੀ ਸੁਣਨੀ, ਸਾਡੀ ਤੇ ਗੱਲ ਹੀ ਨਹੀਂ ਉਹਨਾਂ ਨੇ ਸੁਣੀ। ਆ ਕੇ ਸਿੱਧਾ ਉਹਨਾਂ ਦੇ ਬੰਦਿਆਂ ਨੇ ਉਹਨਾਂ ਨੇ ਉਹਨਾਂ ਨੂੰ ਵਰਗਾ ਲਿਆ ਤੇ ਬਸ ਜੋ ਗਾਲੀ ਗਲੋਚ ਸਗੋਂ ਬੰਦਿਆਂ ਦੇ ਨਾਲ ਹੀ ਉਹ ਸ਼ੁਰੂ ਹੋ ਗਏ ਮੈਨੂੰ ਕਹਿਣਾ। ਕਹਿੰਦਾ ਮੈਂ ਰਸੂਖਦਾਰ ਬੰਦਾ ਵਾਂ, ਮੈਂ ਬੰਦੇ ਚੁੱਕ ਚੁਕਵਾ ਦਿੰਦਾ ਹੁੰਦਾ ਵਾਂ, ਤੇ ਮੇਰੇ ਨਾਲ ਕਹਿੰਦਾ ਅੱਡ ਐਫ ਆਈਆਂ ਨਾ ਲੈ, ਇਹ ਇਹ ਜਿਹੜੀ ਕੋਠੜੀ ਆ ਨਾ ਕਿਸੇ ਦਾ ਪਿਓ ਵੀ ਨਹੀਂ ਕਹਿੰਦਾ ਰੋਕ ਸਕਦਾ ਇਹਨੂੰ ਬਣਨ ਤੋਂ। ਹਾਂ, ਇਹ ਸਰਪੰਚ ਨੇ ਕਹੀ ਆ।
ਇਹ ਕਿਹਨੇ ਕਹੀ ਗੱਲ? ਤੇ ਇਥੋਂ ਦੇ ਲਾਗੇ ਜਿਹੜੇ ਵਸਨੀਕ ਨੇ, ਉਹ ਕਿੰਨੇ ਕੁ ਦੁਖੀ ਨੇ ਚੀਜ਼ ਤੋਂ?
ਉਹ ਕਾਫੀ ਸਾਰੇ ਵਸਨੀਕ ਇਹਨਾਂ ਤੋਂ ਦੁਖੀ ਨੇ। ਆ ਲਾਗੇ ਲਾਗੇ ਇੱਕ ਸਾਹਮਣੇ ਬਾਊ ਆ ਬਜ਼ੁਰਗ, ਉਹ ਜਿੱਦਣ ਪਹਿਲੇ ਪਹਿਲੇ ਦਿਨ ਹੀ ਜਿੱਦਣ ਇਹ ਕੋਠੜੀ ਜੀ ਬਣਨ ਲੱਗੀ ਆ, ਉਹਨਾਂ ਨੇ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਬਾਊ ਬਾਊ ਜੀ ਨੇ ਕਿ ਇਹ ਨਾ ਬਣਾਓ, ਇਹ ਨਾ ਬਣਾਓ, ਮੈਂ ਇੱਥੇ ਧੁੱਪ ਸੇਕਦਾ ਵਾਂ। ਲਾਗੇ ਲਾਗੇ ਹੋਰ ਵੀ ਆ, ਚੌਹਾਨ ਸਾਹਿਬ ਦਾ ਚੌਹਾਨ ਸਾਹਿਬ ਦਾ ਬੇਟਾ ਸਰਤਾਜ ਹੈ, ਇਹਨਾਂ ਨੇ ਵੀ ਮਨਾ ਕੀਤਾ। ਆ ਚੌਹਾਨ ਸਾਹਿਬ ਦਾ ਬੇਟਾ, ਇਹਨਾਂ ਨੇ ਵੀ ਮਨਾ ਕੀਤਾ ਕਿ ਇੱਥੇ ਬਈ ਨਾ ਬਣਾਓ, ਸਾਡੇ ਬੱਚਿਆਂ ਦਾ ਖੇਡਣਾ, ਉਹਨਾਂ ਦਾ ਭਵਿੱਖ ਹੈ ਇੱਥੇ। ਪਰ ਨਹੀਂ, ਹਟਣਾ ਨਹੀਂ।
ਕੀ ਉਹ ਕਬਜ਼ਾ ਕਰਨ ਦੀ ਨੀਤ ਨਾਲ ਇੱਥੇ ਕੰਮ ਕਰਨ ਦੇ ਸਾਰਾ?
ਕਬਜ਼ਾ ਕਰਨ ਦੀ ਨੀਤੀ ਹੈ ਜੀ ਆਪਣੀ ਗਾਂ ਗਾਂ ਧੌਂਸ ਜਮਾਉਣ ਦੀ। ਹਜੇ ਮੈਂ ਹੋਰ ਵੀ ਕਈ ਵੱਡੇ ਖੁਲਾਸੇ ਕਰਾਂਗਾ, ਇਹ ਤੇ ਇੱਕ ਬਹੁਤ ਛੋਟਾ ਜਿਹਾ ਵਾ, ਪਬਲਿਕ ਨੂੰ ਇਹਦਾ ਇਹ ਪਬਲਿਕ ਨੂੰ ਪਤਾ ਲੱਗੇਗਾ ਕਿ ਹੋਰ ਵੀ ਕਈ ਖੁਲਾਸੇ ਹੋਣੇ ਆ।
ਥ੍ਰੈਟ ਕਰ।
ਇਹਦੇ ਪਿੱਛੇ ਛੇ ਕਿੱਲੇ ਪੈਲੀ ਹੋਰ ਹੈਗੀ ਆ ਜਿਹੜੀ ਕਿ ਹਜੇ ਰੋਕੀ ਹੋਈ ਇਹਨਾਂ ਨੇ ਕਾਲੋਨਾਈਜ਼ਰਾਂ ਦੇ ਨਾਲ ਮਿਲ ਕੇ, ਤੇ ਉਸ ਪੈਲੀ ਦੇ ਵਿੱਚ ਵੀ ਇਹਨਾਂ ਨੇ ਹਜੇ ਪਲਾਟਿੰਗ ਕਰਨੀ ਹੈ। ਤੇ ਇੱਕੋ ਹੀ ਰਸਤਾ ਵਾ ਸਾਡੀ ਕਲੋਨੀ ਨੂੰ ਛੋਟਾ ਜਿਹਾ, ਤੇ ਬਹੁਤ ਸੀਵਰੇਜ ਵੀ ਛੋਟੇ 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 ਪਾਈਪ ਪਾਏ ਹੋਏ ਆ। ਇੰਨੀਆਂ ਮੁਸ਼ਕਲਾਤਾਂ ਆਣੀਆਂ ਜਿਹੜੀਆਂ ਉਹ ਸਿਰਫ ਕਲੋਨੀ ਵਾਸੀਆਂ ਨੂੰ ਆਉਣੀਆਂ, ਨਾ ਕਿ ਕਿਸੇ ਸਰਪੰਚ ਨੂੰ ਤੇ ਨਾ ਹੀ ਕਿਸੇ ਪ੍ਰਧਾਨ ਨੂੰ।
ਹੁਣ ਤੁਹਾਡੀ ਕੀ ਮੰਗ ਅੱਗੇ?
ਮੇਰੀ ਮੰਗ ਇਹੋ ਹੀ ਹੈ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇੱਕ ਤੇ ਇਹ ਛੋਟੇ ਛੋਟੇ ਬੱਚਿਆਂ ਦਾ ਰਾਈਟਸ ਨਾ ਖਤਮ ਕੀਤਾ ਜਾਵੇ, ਉਹਨਾਂ ਉਹਨਾਂ ਨੂੰ ਉਹਨਾਂ ਦਾ ਰਾਈਟਸ ਦਿਵਾਇਆ ਜਾਏ। ਲਾਗੇ ਲਾਗੇ ਕਾਲੋਨੀ ਜਿਹੜੇ ਕਾਲੋਨੀ ਦੇ ਲਾਗੇ ਲਾਗੇ ਲੋਕ ਰਹਿ ਰਹੇ ਨੇ, ਉਹਨਾਂ ਨੇ ਉਹਨਾਂ ਦੇ ਪੂਰੇ ਹੱਕ, ਉਹਨਾਂ ਨੂੰ ਹਕੂਕ ਮਿਲਣੇ ਚਾਹੀਦੇ ਆ ਜੀ।
ਇਸ ਸੰਬੰਧੀ ਤੁਹਾਡੀ ਕੋਈ ਉਹਦੇ ਨਾਲ ਜਸਪਾਲ ਸਿੰਘ ਜਾਂ ਸਰਪੰਚ ਨਾਲ ਕੋਈ ਤੂੰ ਤੂੰ ਮੈਂ ਮੈਂ ਵੀ ਹੋਈ ਆ?
ਹਾਂ, ਉਹਨਾਂ ਨੇ ਕੀ ਉਹਨੂੰ ਕਹਿੰਦੇ ਇੱਥੇ ਆਏ ਆ ਤੇ ਪੂਰਾ ਉਹਨਾਂ ਦੇ ਬੰਦਿਆਂ ਨੇ ਰੌਲਾ ਪਾਇਆ, ਅਸੀਂ ਇਹ ਕਰ ਲਾਂਗੇ, ਉਹ ਕਰ ਲਾਂਗੇ, ਪੂਰੀ ਹੱਥੋਂ ਪਾਈ ਤੱਕ ਹੋਣ ਗਿਆ ਜੀ ਕੰਮ ਉਦਣ। ਉਹ ਤੇ ਰੱਬ ਦਾ ਕੋਈ ਐਸਾ ਸ਼ੁਕਰ ਕਰੋ ਕਿ ਬੰਦਿਆਂ ਦੀ ਆਪਸ ਵਿੱਚ ਹੱਥੋਂ ਪਾਈ ਹੁੰਦੇ ਹੁੰਦੇ ਰਹਿ ਗਈ, ਨਹੀਂ ਤੇ ਸਰਪੰਚ ਦੀ ਸ਼ਹਿ ਦੇ ਨਾਲ ਬੰਦੇ ਬਹੁਤ ਹੀ ਜ਼ਿਆਦਾ ਉਹ ਜਿਹੜੇ ਉਹਨਾਂ ਦੇ ਨਾਮ ਆਪਣੇ ਆਪ ਸਰਪੰਚ ਸਾਹਿਬ ਜਦੋਂ ਪ੍ਰਸ਼ਾਸਨ ਜ਼ੋਰ ਪਾਏਗਾ ਨਾ ਸਰਪੰਚ ਸਾਹਿਬ ਦੇ ਉੱਤੇ, ਤੇ ਸਰਪੰਚ ਸਾਹਿਬ ਆਪ ਹੀ ਉਹਨਾਂ ਦੇ ਨਾਂ ਲੈਣਗੇ। ਅਸੀਂ ਆਪਣੇ ਕਾਲੋਨੀ ਵਾਸੀਆਂ ਦਾ ਨਾਂ ਨਹੀਂ ਲੈਣਾ, ਸਰਪੰਚ ਸਾਹਿਬ ਆਪੇ ਦੱਸਣਗੇ।
ਹੁਣ ਸ਼ਿਕਾਇਤ ਕੀਤੀ ਇਹਦੀ ਕਿਸੇ ਨੂੰ?
ਸ਼ਿਕਾਇਤ ਕੀਤੀ ਹੈ ਜੀ ਮੈਂ ਮਾਨਯੋਗ ਸੀਪੀ ਸਾਹਿਬ ਦੇ ਦਫ਼ਤਰ ਇਹਨਾਂ ਦੀ ਦਰਖਾਸਤ ਦਿੱਤੀ ਹੈ ਤੇ ਉਹ ਜਲਦ ਹੀ ਆਪਣੇ ਹਲਕੇ ਦੇ ਡਿਪਟੀ ਸਾਹਿਬ ਕੋਲ ਪਹੁੰਚ ਜਾਏਗੀ।
ਠੀਕ ਹੈ। ਇਹ ਮਾਮਲਾ ਕੀ ਸਾਰਾ ਹੈ?
ਨਹੀਂ ਜੀ, ਮਾਮਲਾ ਕੁਛ ਨਹੀਂ ਆ। ਕੱਲ੍ਹ ਆਪਣਾ ਇਹਨਾਂ ਨੇ ਮੈਨੂੰ, ਵਿਕਰਮ ਉੱਥੇ ਹੈਗਾ ਜੀ ਸਾਡਾ, ਉਹਨੇ ਟੈਲੀਫੋਨ ਕਰਕੇ ਮੈਨੂੰ ਦੱਸਿਆ ਸੀ ਵੀ ਇਹਦੇ ਵਿੱਚ ਕੋਈ ਕਮਰਾ ਪਾਉਣਾ ਪਾਰਕ ਦੇ ਵਿੱਚ ਸ਼ੁਰੂ ਕੀਤਾ।
ਠੀਕ ਹੈ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਕਿਤੇ ਬਾਹਰ ਆ, ਗੁਰੂ ਘਰ ਗਿਆ ਵਾਂ, ਵਾਪਸ ਆਉਣਾ ਤੇ ਆਣ ਕੇ ਬਹਿ ਕੇ ਆਪਾਂ ਮਸਲੇ ਦਾ ਹੱਲ ਕਰਨ ਵਾਸਤੇ ਵਾਸਤੇ ਬਹਿ ਜਾਂਦੇ ਹਾਂ।
ਹੂੰ
ਤੇ ਮੈਂ ਜਦੋਂ ਉੱਥੇ ਗਿਆ ਆ ਜੀ, ਤੇ ਉਹ ਇਹ ਕਾਫੀ ਮੋਤਬਰ ਸੱਜਣ ਜਿਹੜੇ ਮੇਰੇ ਤੋਂ ਪਹਿਲਾਂ ਉੱਥੇ ਮੌਜੂਦ ਸੀ,
ਹੂੰ
ਤੇ ਇਹਨਾਂ ਦੀ ਕੋਈ ਪਹਿਲਾਂ ਹੀ ਤਰੱਕੀ ਚੱਲ ਰਹੀ, ਤੇ ਉਹਦੇ ਵਿੱਚ ਮੇਰੇ ਵੱਲੋਂ ਵੀ ਇਹਨਾਂ ਨੂੰ ਕਿਹਾ ਗਿਆ ਵਾ ਵੀ ਜਦੋਂ ਵੀ ਪੰਚਾਇਤ ਦੇ ਵਿੱਚ ਬਹੀਏ ਤੇ ਆਪਣੇ ਸ਼ਬਦਾਂ 'ਤੇ ਕੰਟਰੋਲ ਰੱਖਣਾ ਚਾਹੀਦਾ, ਪੰਚਾਇਤ ਦੀ ਮਰਿਆਦਾ ਨੂੰ ਕਾਇਮ ਰੱਖਣਾ ਚਾਹੀਦਾ।
ਹੂੰ ਹੂੰ
ਪਰ ਇਹ ਗੱਲ ਇਹਨਾਂ ਦੀ ਬਣੀ ਨਹੀਂ, ਤੇ ਜਿਹੜੇ ਮਸਲੇ ਵਾਸਤੇ ਅਸੀਂ ਬੈਠੇ ਹਾਂ ਉਹ ਮਸਲੇ ਦੀ ਗੱਲ ਹੋ ਹੀ ਨਹੀਂ ਸਕੀ। ਪਹਿਲਾਂ ਹੀ ਇਹਨਾਂ ਦੀ ਬਹਿਸਬਾਜ਼ੀ ਛੋਟੀ ਮੋਟੀ ਦੇ ਵਿੱਚ ਜਿਹੜੀ ਉਹ ਸਾਨੂੰ ਮੀਟਿੰਗ ਜਿਹੜੀ ਆ ਉਹ ਕੈਂਸਲ ਕਰਨੀ ਪਈ। ਤੇ ਹੁਣ ਜਿਹੜੇ ਕਲੋਨੀ ਵਾਸੀ ਆ ਜਿਹੜੇ ਸਾਰੇ, ਉਹ ਕਲੋਨੀ ਵਾਲਿਆਂ ਦਾ ਅੰਦਰੂਨੀ ਮਸਲਾ ਵਾ, ਤੇ ਸਾਡੀ ਪੰਚਾਇਤ ਦੇ ਵਿੱਚ ਹੈਗੀਆਂ ਜੀ ਬਾਰਾਂ ਕਲੋਨੀਆਂ ਪੈਂਦੀਆਂ ਨੇ, ਤੇ ਉਹ ਮਸਲਾ ਕਲੋਨੀ ਵਾਲਿਆਂ ਦਾ ਆਪਣਾ ਆ ਵੀ ਉਹਦੇ ਵਿੱਚ ਸਾਂਝੇ ਤੌਰ 'ਤੇ ਇਹਨਾਂ ਨੇ ਕੋਈ ਕੰਮ ਕਰਨਾ ਜਾਂ ਨਹੀਂ ਕਰਨਾ, ਇਹ ਕਲੋਨੀ ਵਾਲੇ ਜੋ ਵੀ ਕਹਿਣਗੇ ਉਹਦੇ ਹਿਸਾਬ ਨਾਲ ਉਹ ਉਹ ਜਿਹੜਾ ਉਸ ਉਸ ਫੈਸਲੇ ਨੂੰ ਕਰ ਲਿਆ ਜਾਊਗਾ ਜੀ।
ਤੇ ਤੁਹਾਨੂੰ ਕਿਹਨੇ ਬੁਲਾਇਆ ਸੀ ਫੋਨ ਕਰਕੇ?
ਮੈਨੂੰ ਜੀ ਵਿਕਰਮਜੀਤ ਬਾਵਾ, ਆਪਣਾ ਕਲੋਨੀ ਵਾਸੀ ਹੈ ਮੁੰਡਾ ਸਾਡਾ, ਉਹਨੇ ਮੈਨੂੰ ਬੁਲਾਇਆ ਸੀ ਜੀ।
ਕਿਉਂ ਤੁਹਾਨੂੰ ਬਾਰ-ਬਾਰ ਫੋਨ ਕਰਕੇ ਬੁਲਾਇਆ ਗਿਆ ਸੀ?
ਨਹੀਂ, ਮੈਨੂੰ ਫੋਨ ਇਸੇ ਕਰਕੇ ਕਿਹਾ ਜੀ, ਮੈਂ ਥੋੜ੍ਹਾ ਤੁਹਾਨੂੰ ਦੱਸਿਆ ਵੀ ਉਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ ਸੀ ਤੇ ਮੈਂ ਗੁਰੂ ਘਰ ਗਿਆ ਹਾਂ ਜੀ, ਤੇ ਮੈਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਆਇਓ ਜ਼ਰੂਰ ਜੀ, ਤੇ ਵੇਖੋ ਜੀ ਸਾਡਾ ਫਰਜ਼ ਵੀ ਬਣਦਾ, ਜਦੋਂ ਫਿਰ ਕੋਈ ਸਾਨੂੰ ਕਲੋਨੀ ਵਾਸੀ ਸੱਦੂਗਾ ਤੇ ਪਿੰਡ ਵਾਸੀ ਸੱਦੂ, ਸਾਨੂੰ ਜਾਣਾ ਪੈਣਾ ਜੀ।
ਕੋਈ ਤੁਸੀਂ ਧਮਕੀ ਵਗੈਰਾ ਦਿੱਤੀ ਕੋਈ ਉਹਨਾਂ ਨੂੰ ਕਿਹਾ ਵੀ ਮੈਨੂੰ ਜਾਂ
ਨਹੀਂ ਜੀ, ਇਹੋ ਜਿਹੀ ਤੇ ਧਮਕੀ ਵਾਲੀ ਕਾਹਦੀ ਗੱਲ ਹੈ ਜੀ, ਜਦੋਂ ਜਿਹੜੇ ਆਪਣਾ ਮੋਹਤਬਰ ਸੱਜਣਾ ਦੇ ਵਿੱਚ ਜਾ ਕੇ ਇਹੋ ਜਿਹੀਆਂ ਗੱਲਾਂ ਕੀਤੀਆਂ ਨਹੀਂ ਜਾ ਸਕਦੀਆਂ ਜੀ।
ਤੁਹਾਡਾ ਕੋਈ ਰੋਲ ਤਾਂ ਨਹੀਂ ਵਿੱਚ ਇਹੋ ਜਿਹੇ?
ਨਹੀਂ ਜੀ, ਜਿਹੜਾ ਵੀ ਕੋਈ ਕੰਮ ਹੁੰਦਾ ਹੈ ਨਾ ਜੀ, ਪੰਚਾਇਤ ਦਾ ਮਸਲਾ ਕੋਈ ਵੀ ਹੋਵੇ, ਉਸ ਸੰਬੰਧਿਤ ਮਤਾ ਪਾਇਆ ਜਾਂਦਾ ਵਾ ਤੇ ਸਾਰੇ ਪਿੰਡ ਵਾਸੀਆਂ ਨੂੰ ਉਹਦੇ ਬਾਰੇ ਜਾਣਕਾਰੀ ਦੇ ਕੇ ਫਿਰ ਕੰਮ ਕਰਵਾਇਆ ਜਾਂਦਾ।
ਜੇ ਦੇਖਿਆ ਜਾਵੇ ਕਲੋਨੀ ਦਾ ਮਸਲਾ, ਉਹਦੇ ਵਿੱਚ ਪੰਚਾਇਤ ਦਾ ਕੋਈ ਰੋਲ ਹੀ ਨਹੀਂ ਹੈਗਾ।
ਬਿਲਕੁਲ ਨਹੀਂ ਜੀ, ਕੋਈ ਰੋਲ ਨਹੀਂ ਹੈਗਾ ਜੀ ਪੰਚਾਇਤ ਦਾ।
ਤੇ ਫਿਰ ਤੁਹਾਨੂੰ ਕਿਉਂ ਟਾਰਗੇਟ ਕਰ ਰਿਹਾ ਜੀ?
ਇਹ ਤੇ ਵੇਖੋ ਜੀ ਹੁਣ ਚਲੋ ਜਦੋਂ ਕੋਈ ਗੱਲਬਾਤ ਹੋਵੇ ਫਿਰ ਨਜਾਇਜ਼ ਇਲਜ਼ਾਮ ਲਾਉਣੇ ਹੋ ਵੀ ਸਕਦਾ ਜੀ, ਪਰ ਇਹੋ ਜਿਹੀ ਕੋਈ ਗੱਲ ਹੈ ਨਹੀਂ ਹੈ ਜੀ।